ਸਿਆਣਿਆਂ ਦੀ ਕਹਾਵਤ ਹੈ, ਹੀਰਿਆਂ ਦੀ ਪਰਖ ਕੇਵਲ ਜੌਹਰੀਆਂ ਨੂੰ ਹੁੰਦੀ ਹੈ, ਕਵਾੜੀਏ ਦੇ ਮਨ ਦਾ ਖਿਆਲ ਕੇਵਲ ਕੱਚ ਦਾ ਟੁਕੜਾ ਹੋ ਸਕਦਾ ਹੈ। ਇਹੋ ਬਿਰਤਾਂਤ ਸਾਡੇ ਨਾਲ ਭਾਰਤ ਦੀ ਧਰਤੀ ਉੱਤੇ ਵਰਤਿਆ ਹੈ, ਇਹੋ ਕੁਝ ਸਾਡੇ ਨਾਲ ਹੋ ਰਿਹਾ ਹੈ। ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿਚਕਾਰ ਇੱਕ ਟਾਪੂ ਨੁਮਾ ਦੇਸ਼ ਹੈ ਜਿਹਦਾ ਨਾਮ ਫਿਜੀ ਹੈ। ਉਸ ਦੇਸ਼ ਦੀ ਅਮੀਰ ਕਰੰਸੀ ਏਡੀ ਵੱਡੀ ਹੈ ਕਿ ਤੇਤੀ ਗੁਣਾ ਭਾਰਤ ਨਾਲੋਂ ਵੱਡੀ ਹੈ, ਤੇਤੀ ਗੁਣਾ। ਉੱਥੋਂ ਦਾ ਇੱਕ ਡਾਲਰ ਤੇ ਇੰਡੀਆ ਵਿੱਚ ਆਣ ਕੇ ਤੇਤੀ ਰੁਪਈਏ ਬਣਦੇ ਹੈ। ਉਹਨਾਂ ਨੇ ਆਪਣੇ ਦੋ ਡਾਲਰ ਉੱਪਰ ਆਪਣੀ ਤਸਵੀਰ ਦੇ ਨਾਲ ਸਰਦਾਰਾਂ ਦੀ ਤਸਵੀਰ ਲਾਈ ਹੈ, ਸਾਬਤ ਸੂਰਤ ਦਾੜਿਆਂ ਦੀ ਤਸਵੀਰ ਲਾਈ ਹੈ, ਪ੍ਰਕਾਸ਼ ਦਾੜੇ ਤੇ ਇਹਨਾਂ ਕੇਸਰੀ ਦਸਤਾਰਾਂ ਦੀ ਤਸਵੀਰ ਲਾਈ ਹੈ, ਤੁਹਾਡੀ ਤਸਵੀਰ ਲਾਈ ਹੈ। ਇਹ ਦੇਣ ਹੈ ਕਲਗੀਧਰ ਪਾਤਸ਼ਾਹ ਜੀ ਦੀ। ਅੱਜ ਗੈਰ ਧਰਮ ਦੇ ਲੋਕ ਵੀ ਸਰਦਾਰਾਂ ਦੇ ਅੱਗੇ ਸਜਦਾ ਕਰ ਰਹੇ ਹੈ। ਇਹ ਘਾਲਣਾ ਹੈ ਉਹਨਾਂ ਮਹਾਂਪੁਰਖਾਂ ਦੀ ਜਿਨ੍ਹਾਂ ਨੇ ਸੱਚੇ ਮਾਰਗ ਉੱਪਰ ਚੱਲ ਕੇ ਕੌਮ ਨੂੰ ਨਵੀਂ ਸੇਧ ਦਿੱਤੀ। ਗੁਰਬਾਣੀ ਵੀ ਗਵਾਹੀ ਭਰਦੀ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਕੇਵਲ ਹੀਰਿਆਂ ਦੀ ਪਰਖ ਜੌਹਰੀਆਂ ਨੂੰ ਹੋ ਸਕਦੀ ਹੈ, ਕੱਚ ਦੇ ਵਪਾਰੀ ਕਵਾੜੀਆਂ ਨੂੰ ਨਹੀਂ ਹੋ ਸਕਦੀ।